ਸਤਿ ਸ਼੍ਰੀ ਅਕਾਲ ਜੀ। ਰਿਸ਼ੀ ਮੁਨੀਆਂ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਵਾਲੇ ਨਾਲ ਕਿ 10 ਖਾਸ ਕਿਸਮ ਦੇ ਪਾਪ ਹੁੰਦੇ ਨੇ ਤੇ ਕਹਿੰਦੇ ਨੇ ਕਿ ਇਹ ਕੰਮ ਅਸੀਂ ਜ਼ਿੰਦਗੀ 'ਚ ਬਾਰ-ਬਾਰ ਕਰਦੇ ਹਾਂ, ਇੰਨੀਆਂ ਵਾਰ ਕਿ ਹਜ਼ਾਰਾਂ ਲੱਖਾਂ ਬਣ ਜਾਂਦੇ ਨੇ। ਸਾਡੇ ਕੋਲ ਨਾ ਇੱਕ ਅੰਸ਼ ਹੈ, 10 ਪਾਪ, ਜ਼ੁਬਾਨ, ਮਨ ਅਤੇ ਤਨ। ਇਸੇ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਮਕਸਦ ਇਹ ਹੈ ਕਿ ਇਹ 10 ਪਾਪ ਕਿਹੜੇ ਨੇ, ਇਹਨਾਂ ਦੀ ਵੰਡ ਕਿਵੇਂ ਹੈ, ਇਹ ਸਮਝੀਏ ਤੇ ਨਾਲੇ ਇਹ ਵੀ ਦੇਖੀਏ ਕਿ ਇਹਨਾਂ 10 ਦੋਖਾਂ ਨੂੰ ਜਾਣਨ ਨਾਲ ਸ਼ੁੱਧਤਾ ਕਿਵੇਂ ਆ ਸਕਦੀ ਹੈ। ਜਿਵੇਂ ਸਰੋਤ ਚ ਆਇਆ, 10 ਪੁਰਬ ਸਦਾ ਦਸਾਹਰਾ, ਮਤਲਬ ਰੱਬ ਦਾ ਨਾਂ ਇਹਨਾਂ ਦਸਾਂ ਨੂੰ ਦੂਰ ਕਰਦਾ। ਤਾਂ ਚਲੋ ਇਸ ਨੂੰ ਖੋਲਦੇ ਹਾਂ ਥੋੜਾ। ਸਰੋਤ ਕਹਿੰਦਾ ਹੈ ਕਿ ਤਿੰਨ ਹਿੱਸੇ ਨੇ, ਚਾਰ ਜ਼ੁਬਾਨ ਦੇ, ਤਿੰਨ ਮਨ ਦੇ ਤੇ ਤਿੰਨ ਤਨ ਦੇ, ਮਤਲਬ ਸਰੀਰ ਦੇ। ਪਹਿਲਾਂ ਜ਼ੁਬਾਨ ਵਾਲੇ ਚਾਰ ਦੇਖੀਏ। ਪਹਿਲਾ, ਮਿੱਥਿਆ ਬੋਲਣਾ ਯਾਨੀ ਝੂਠ। ਦੂਜਾ, ਵਿਅਰਥ ਬੋਲਣਾ, ਮਤਲਬ ਫਜ਼ੂਲ ਦੀਆਂ ਗੱਲਾਂ। ਤੀਜਾ, ਫਿੱਕਾ ਬੋਲਣਾ, ਬੇਰਸ ਜਿਹਾ। ਤੇ ਚੌਥਾ, ਕੌੜਾ ਬੋਲਣਾ, ਮਤਲਬ ਚੁੱਭਵਾਂ। ਹੁਣ ਮਾਹਿਰ ਜੀ, ਸਵਾਲ ਇਹ ਹੈ ਕਿ ਸਿਰਫ ਬੋਲਣਾ, ਸ਼ਬਦ, ਇਹ ਪਾਪ ਕਿਵੇਂ ਹੋ ਗਏ? ਇਹ ਤਾਂ ਬਸ ਆਵਾਜ਼ ਹੀ ਹੈ।
ਹਾਂਜੀ, ਦੇਖੋ, ਇਹ ਸਵਾਲ ਬਹੁਤ ਵਾਜਿਬ ਹੈ। ਗੱਲ ਸਿਰਫ ਸ਼ਬਦ ਕਹਿਣ ਦੀ ਨਹੀਂ, ਉਹਨਾਂ ਦੇ ਅਸਰ ਦੀ ਹੈ। ਜਿਵੇਂ ਮਿਥਿਆ, ਝੂਠ, ਇਹ ਭਰੋਸਾ ਤੋੜਦਾ ਹੈ, ਰਿਸ਼ਤੇ ਖਰਾਬ ਕਰਦਾ ਹੈ। ਵਿਅਰਥ ਬੋਲਣਾ, ਮਤਲਬ ਬੇਕਾਰ ਗੱਪਾਂ, ਇਹ ਆਪਣਾ ਤੇ ਦੂਜਿਆਂ ਦਾ ਵਕਤ ਖਰਾਬ ਕਰਨਾ ਹੈ ਨਾ।
ਹਾਂਜੀ, ਬਿਲਕੁਲ।
ਤੇ ਫਿੱਕਾ ਬੋਲਣਾ, ਜਦੋਂ ਤੁਸੀਂ ਬੇਰੁਖੀ ਨਾਲ ਬਿਨਾਂ ਨਿੱਘ ਤੋਂ ਬੋਲਦੇ ਹੋ, ਉਹ ਵੀ ਰਿਸ਼ਤਿਆਂ 'ਚ ਦੂਰੀ ਲਿਆਂਦਾ ਹੈ। ਤੇ ਕੌੜਾ ਬੋਲਣਾ, ਉਹ ਤਾਂ ਸਿੱਧਾ ਦੂਜੇ ਦੇ ਦਿਲ ਨੂੰ ਸੱਟ ਮਾਰਦਾ ਹੈ। ਇੱਕ ਤਰ੍ਹਾਂ ਦੀ ਮਾਨਸਿਕ ਹਿੰਸਾ ਹੀ ਹੈ।
ਅੱਛਾ, ਹਾਂਜੀ।
ਤਾਂ ਇਸ ਲਈ ਇਹ ਜ਼ੁਬਾਨ ਦੇ ਪਾਪ ਅਸਲ ਵਿੱਚ ਸਾਡੇ ਸਮਾਜਿਕ ਤਾਣੇ-ਬਾਣੇ ਤੇ ਸਾਡੇ ਆਪਸੀ ਰਿਸ਼ਤਿਆਂ ਤੇ ਅਸਰ ਪਾਉਂਦੇ ਨੇ। ਇਹ ਸਾਨੂੰ ਯਾਦ ਕਰਾਉਂਦੇ ਨੇ ਕਿ ਬੋਲਣ ਤੋਂ ਪਹਿਲਾਂ ਸੋਚਣਾ ਕਿੰਨਾ ਜ਼ਰੂਰੀ ਹੈ।
ਮਤਲਬ ਸਾਡੇ ਬੋਲ ਸਿਰਫ ਹਵਾ 'ਚ ਨਹੀਂ ਜਾਂਦੇ, ਉਹਨਾਂ ਦਾ ਅਸਰ ਹੁੰਦਾ ਹੈ, ਆਪਣੇ ਤੇ ਵੀ, ਦੂਜਿਆਂ ਤੇ ਵੀ। ਚਲੋ ਹੁਣ ਅੱਗੇ ਵੱਧਦੇ ਹਾਂ, ਮਨ ਦੇ ਤਿੰਨ ਪਾਪ। ਸਰੋਤ ਕਹਿੰਦਾ ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਮਤਲਬ ਧਨ ਦੌਲਤ ਬਾਰੇ ਬੁਰਾ ਸੋਚਣਾ ਤੇ ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ। ਪਰ ਇਹ ਤਾਂ ਸਿਰਫ ਸੋਚ ਹੈ, ਜੇ ਕੀਤਾ ਕੁਝ ਨਹੀਂ ਤਾਂ ਸੋਚਣਾ ਵੀ ਪਾਪ ਕਿਵੇਂ ਹੋ ਗਿਆ?
ਦੇਖੋ ਜੀ, ਜੇ ਆਪਾਂ ਵੱਡੀ ਤਸਵੀਰ ਵੇਖੀਏ, ਇਹ ਬਹੁਤ ਅਹਿਮ ਗੱਲ ਹੈ, ਕਿਉਂਕਿ ਸੋਚ ਹੀ ਤਾਂ, ਕੀ ਕਹਿੰਦੇ ਨੇ, ਕਰਮ ਦਾ ਬੀਜ ਹੈ। ਭਾਵੇਂ ਬਾਹਰ ਕੋਈ ਐਕਸ਼ਨ ਨਾ ਵੀ ਹੋਵੇ, ਮਨ ਵਿੱਚ ਕਿਸੇ ਲਈ ਮਾੜਾ ਸੋਚਣਾ, ਉਹ ਇੱਕ ਨੈਗੇਟਿਵ ਐਨਰਜੀ ਬਣਾਉਂਦਾ।
ਹੂੰ।
ਇਹ ਸਾਡੇ ਆਪਣੇ ਮਨ ਦੀ ਸ਼ਾਂਤੀ ਭੰਗ ਕਰਦਾ ਹੈ, ਆਪਣੇ ਅੰਦਰ ਈਰਸ਼ਾ, ਲਾਲਚ, ਨਫ਼ਰਤ, ਇਹ ਚੀਜ਼ਾਂ ਪੈਦਾ ਕਰਦਾ ਹੈ। ਤਾਂ ਇਹ ਇੱਕ ਅੰਦਰੂਨੀ ਹਾਲਤ ਹੈ ਜਿਹੜੀ ਬਾਅਦ ਵਿੱਚ ਮਤਲਬ ਗਲਤ ਕੰਮਾਂ ਵੱਲ ਲੈ ਜਾ ਸਕਦੀ ਹੈ। ਇਸ ਲਈ ਮਨ ਦੇ ਲੈਵਲ ਤੇ ਵੀ ਸਫਾਈ, ਸ਼ੁੱਧਤਾ ਜ਼ਰੂਰੀ ਮੰਨੀ ਗਈ ਹੈ।
ਵਾਕਈ ਇਹ ਗੱਲ ਤਾਂ ਸੋਚਣ ਵਾਲੀ ਹੈ ਕਿ ਅੰਦਰ ਕੀ ਚੱਲ ਰਿਹਾ ਹੈ, ਉਹ ਵੀ ਕਿੰਨਾ ਮਾਇਨੇ ਰੱਖਦਾ ਹੈ। ਅੱਛਾ, ਤਾਂ ਹੁਣ ਆਖਰੀ ਤਿੰਨ ਜਿਹੜੇ ਤਨ ਯਾਨੀ ਸਰੀਰ ਨਾਲ ਜੁੜੇ ਨੇ, ਉਹ ਹਨ ਕਿਸੇ ਦੀ ਜਾਨ ਲੈ ਲੈਣੀ, ਕਿਸੇ ਦਾ ਮਾਲ ਖੋਹ ਲੈਣਾ ਤੇ ਕਿਸੇ ਦੀ ਇੱਜ਼ਤ ਆਬਰੂ ਲੁੱਟ ਲੈਣੀ।
ਹਾਂਜੀ, ਤੇ ਇੱਥੇ ਨਾ ਇੱਕ ਬੜਾ ਸਾਫ਼ ਜਿਹਾ ਪੈਟਰਨ ਦਿਸਦਾ ਹੈ। ਜੇ ਤੁਸੀਂ ਧਿਆਨ ਦਿਓ, ਇਹ ਤਿੰਨ ਸਰੀਰਕ ਪਾਪ ਇੱਕ ਤਰ੍ਹਾਂ ਨਾਲ ਸਿੱਧੇ-ਸਿੱਧੇ ਮਨ ਦੇ ਤਿੰਨ ਪਾਪਾਂ ਦਾ ਹੀ ਬਾਹਰੀ ਰੂਪ ਨੇ।
ਅੱਛਾ, ਕਿਵੇਂ?
ਦੇਖੋ, ਪਹਿਲਾਂ ਮਨ ਵਿੱਚ ਸੋਚ ਆਉਂਦੀ ਹੈ ਕਿਸੇ ਦੀ ਜਾਨ ਬਾਰੇ, ਪੈਸੇ ਬਾਰੇ ਜਾਂ ਇੱਜ਼ਤ ਬਾਰੇ ਮਾੜਾ ਖਿਆਲ। ਤੇ ਫਿਰ ਉਹ ਸੋਚ, ਉਹ ਇਰਾਦਾ ਸਰੀਰਕ ਕੰਮ ਵਿੱਚ ਬਦਲ ਜਾਂਦਾ ਹੈ।
ਓ ਹਾਂ, ਸਮਝ ਗਈ।
ਤਾਂ ਇਹ ਜਿਹੜਾ ਢਾਂਚਾ ਹੈ, ਇਹ ਦੱਸਦਾ ਹੈ ਕਿ ਰਿਸ਼ੀਆਂ ਨੇ, ਗੁਰੂਆਂ ਨੇ ਕਿੰਨੀ ਡੂੰਘਾਈ ਨਾਲ ਇਸ ਕੜੀ ਨੂੰ ਸਮਝਿਆ ਸੀ, ਮਨ ਦੀ ਸੋਚ ਤੇ ਸਰੀਰ ਦਾ ਕਰਮ, ਕਿ ਕੰਮ ਹਮੇਸ਼ਾ ਸੋਚ ਤੋਂ ਹੀ ਸ਼ੁਰੂ ਹੁੰਦਾ।
ਤਾਂ ਫਿਰ ਇਹ ਸਾਰੀ ਗੱਲਬਾਤ ਦਾ ਨਿਚੋੜ ਕੀ ਨਿਕਲਿਆ? ਸਾਨੂੰ ਇੱਕ ਬੜਾ ਸਾਫ਼ ਜਿਹਾ ਢਾਂਚਾ ਮਿਲ ਗਿਆ। 10 ਖਾਸ ਤਰ੍ਹਾਂ ਦੇ ਨੈਗੇਟਿਵ ਕੰਮ ਜਾਂ ਵਿਚਾਰ, ਚਾਰ ਬੋਲਣ ਦੇ, ਤਿੰਨ ਸੋਚਣ ਦੇ, ਤਿੰਨ ਕਰਨ ਦੇ। ਇੱਕ ਨਕਸ਼ਾ ਜਿਹਾ ਜਿਹੜਾ ਸਾਨੂੰ ਸਾਡੇ ਵੱਡਿਆਂ ਨੇ ਦਿੱਤਾ ਹੈ ਆਪਣੇ ਆਪ ਨੂੰ ਸਮਝਣ ਲਈ।
ਬਿਲਕੁਲ ਬਿਲਕੁਲ। ਤੇ ਇਹਨਾਂ 10 ਦੋਖਾਂ ਬਾਰੇ ਸਿਰਫ ਜਾਣਨਾ ਹੀ ਕਾਫੀ ਨਹੀਂ, ਅਸਲ ਗੱਲ ਹੈ ਇਹਨਾਂ ਲਈ ਸੁਚੇਤ ਹੋਣਾ, ਜਾਗਰੂਕ ਹੋਣਾ। ਤੇ ਉਹ ਜਿਹੜਾ ਸਰੋਤ 'ਚ ਜ਼ਿਕਰ ਆਇਆ ਨਾ, 10 ਪੁਰਬ ਸਦਾ ਦਸਹਿਰਾ, ਉਹ ਬਹੁਤ ਖੂਬਸੂਰਤ ਹੈ।
ਹਾਂਜੀ।
ਇਹਦਾ ਮਤਲਬ ਸਿਰਫ ਇਹ ਨਹੀਂ ਕਿ ਰੱਬ ਦਾ ਨਾਂ ਲਿਆ ਤੇ ਪਾਪ ਮਿਟ ਗਏ, ਨਹੀਂ। ਇਹਦਾ ਡੂੰਘਾ ਮਤਲਬ ਹੈ ਕਿ ਜਿਵੇਂ ਦੁਸਹਿਰਾ ਬੁਰਾਈ ਤੇ ਚੰਗਿਆਈ ਦੀ ਜਿੱਤ ਦਾ ਨਿਸ਼ਾਨ ਹੈ, ਉਵੇਂ ਹੀ ਰੱਬ ਨਾਲ ਜੁੜਨਾ, ਉਹਨੂੰ ਯਾਦ ਰੱਖਣਾ, ਉਹ ਸਾਡੇ ਅੰਦਰ ਨਾ ਇੱਕ ਤਾਕਤ ਪੈਦਾ ਕਰਦਾ ਹੈ, ਜਿਸ ਨਾਲ ਅਸੀਂ ਇਹਨਾਂ 10 ਮਾੜੇ ਰੁਝਾਨਾਂ ਤੇ ਜਿੱਤ ਪਾ ਸਕਦੇ ਹਾਂ।
ਅੱਛਾ।
ਤਾਂ ਇਹ ਸਿਰਫ ਇੱਕ ਲਿਸਟ ਨਹੀਂ ਹੈ, ਇਹ ਤਾਂ ਸ਼ੁੱਧ ਹੋਣ ਦਾ, ਅੰਦਰੋਂ ਬਦਲਣ ਦਾ ਇੱਕ ਰਸਤਾ ਹੈ।
ਹਾਂ, ਵਾਕਈ ਇਹ ਇੱਕ ਬਹੁਤ ਤਾਕਤਵਰ ਵਿਚਾਰ ਹੈ। ਤਾਂ ਅਖੀਰ ਵਿੱਚ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ। ਜੇ ਸਾਨੂੰ ਇਹ 10 ਨਕਾਰਾਤਮਕ ਚੀਜ਼ਾਂ ਦਾ ਪਤਾ ਲੱਗ ਗਿਆ, ਤਾਂ ਕੀ ਹੋਵੇਗਾ ਜੇ ਅਸੀਂ ਜਾਣਬੁੱਝ ਕੇ ਇਹਨਾਂ ਦੇ ਉਲਟ ਚੰਗੇ ਗੁਣਾਂ ਤੇ ਧਿਆਨ ਦਈਏ, ਜਿਵੇਂ ਸੱਚ ਬੋਲਣਾ, ਚੰਗੇ ਬੋਲ ਬੋਲਣੇ, ਦਿਆਲਤਾ ਰੱਖਣੀ, ਚੰਗੀ ਨੀਅਤ ਰੱਖਣੀ ਤੇ ਦੂਜਿਆਂ ਦੀ ਜ਼ਿੰਦਗੀ, ਉਹਨਾਂ ਦੇ ਮਾਲ ਅਸਬਾਬ ਤੇ ਇੱਜ਼ਤ ਦਾ ਆਦਰ ਕਰਨਾ? ਜੇ ਅਸੀਂ ਇਹ ਕਰੀਏ ਤਾਂ ਇਹ ਸਾਡੇ ਆਪਣੇ ਤਜਰਬੇ ਨੂੰ, ਸਾਡੇ ਆਲੇ-ਦੁਆਲੇ ਨੂੰ ਕਿਵੇਂ ਬਦਲ ਸਕਦਾ?